ਜੀ, ਕਿਉਂਕਿ ਹੁਣ ਬਹੁਤ ਗਾਣੇ ਕਰ ਲਏ, ਬਹੁਤ ਕੰਮ ਕਰ ਲਿਆ ਹਨਾ, ਅਸੀਂ ਇਸ ਚੀਜ਼ ਲਈ ਵੀ ਪ੍ਰਿਪੇਅਰਡ ਹਾਂ ਚੰਗੀ ਤਰ੍ਹਾਂ, ਕਿਉਂਕਿ ਬਹੁਤ ਵਾਰੀ ਇੱਦਾਂ ਦਿਲ ਤੁੜਵਾ ਲਿਆ ਕਿ ਇੱਕ ਗਾਣਾ ਬਣਾਉਣ 'ਤੇ ਬਹੁਤ ਜ਼ੋਰ ਲੱਗਦਾ, ਚੰਗੇ ਲਿਰਿਕਸ ਲੱਭਣਾ, ਉਹਨੂੰ ਕੰਪੋਜ਼ ਕਰਨਾ, ਉਹਦਾ ਮਿਊਜ਼ਿਕ ਬਣਾਉਣਾ, ਉਹਦਾ ਵੀਡੀਓ ਕਰਨਾ, ਉਹਨੂੰ ਲਾਂਚ ਕਰਨਾ, ਉਹਦੇ 'ਤੇ ਪ੍ਰਮੋਸ਼ਨ ਲਾਉਣੀ, ਜੋ ਵੀ ਐਕਸ ਵਾਈ ਜ਼ੈਡ ਇੱਧਰ ਉੱਧਰ ਭੱਜਣਾ ਹਨਾ, ਘੱਟੋ ਘੱਟ ਪੰਜਾਹ ਬੰਦਿਆਂ ਦੇ ਵੱਸ ਪੈਂਦੇ ਹਾਂ ਅਸੀਂ ਇੱਕ ਪ੍ਰੋਜੈਕਟ ਨੂੰ ਕੰਪਲੀਟ ਕਰਨ ਦੇ ਲਈ। ਐਂਡ ਦਸ ਸੈਕਿੰਡ ਦਾ ਸੁਣ ਕੇ ਕਈ ਵਾਰ ਥੱਲੇ ਕਮੈਂਟ ਆ ਜਾਂਦਾ ਵੀ ਗੱਲ ਨਹੀਂ ਬਣੀ ਹੋਰ, ਹਨਾ, ਤੇ ਉਦੋਂ ਦਿਲ ਟੁੱਟਦਾ ਜ਼ਰੂਰ ਹੈ, ਪਰ ਉਦੋਂ ਇੱਦਾਂ ਚੈਲੰਜ ਲਈਦਾ ਵੀ ਠੀਕ ਹੈ ਯਾਰ, ਆਪਣੀ ਬੈਟਰਮੈਂਟ ਲਈ ਹੈ, ਕੋਈ ਗੱਲ ਨਹੀਂ, ਅਗਲਾ ਆਪਾਂ ਜਿਹੜਾ ਹੈਗਾ ਹੋਰ ਵਧੀਆ ਕਰਾਂਗੇ।
ਹੂੰ ਉਹ ਤਾਂ ਦਿਲ ਟੁੱਟ ਜਾਂਦਾ ਹੈ, ਟੁੱਟਦਾ ਹੈ।
ਇੱਦਾਂ ਹੀ।
ਹਰ ਗੀਤ ਜਾਂ ਹਰ ਪ੍ਰੋਜੈਕਟ ਵੈਸੇ ਤਾਂ ਹਰ ਇੱਕ ਆਰਟਿਸਟ ਲਈ ਹੈ ਨਾ, ਉਹਦੀ ਜ਼ਿੰਦਗੀ 'ਚ ਇੱਕ ਖਾਸ ਅਹਿਮੀਅਤ ਰੱਖਦਾ ਹੁੰਦਾ ਹੈ, ਬਟ ਕਦੇ ਤਾਂ ਤੂੰ ਆਵੇਂਗਾ ਇਹ ਗੀਤ ਤੁਹਾਡੀ ਲਾਈਫ ਦੇ ਵਿੱਚ ਕੀ ਅਹਿਮੀਅਤ ਰੱਖਦਾ ਹੈ, ਲਾਈਕ ਕਿੰਨਾ ਕੁ ਇੰਪੋਰਟੈਂਟ ਹੈ ਇਹ ਗਾਣਾ?
ਜੀ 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 ਜੀ। ਓਨੈਸਟਲੀ ਕਹਾਂ, ਜਦੋਂ ਮੈਂ ਬਣਾਇਆ ਸੀਗਾ ਮੈਂ ਐਵੇਂ ਲਾਈਟ ਲੈ ਰਿਹਾ ਸੀਗਾ, ਮੈਨੂੰ ਨਹੀਂ ਸੀ ਪਤਾ, ਤੇ ਪਰ ਇਸ ਗਾਣੇ ਨੇ ਮੇਰੀ ਜ਼ਿੰਦਗੀ ਦੇ ਵਿੱਚ ਇੱਕ ਉਹ ਐਡਾ ਵੱਡਾ ਮਾਈਲਸਟੋਨ ਜਿਹੜਾ ਰੱਖ ਦਿੱਤਾ ਨਾ ਕਿ ਮੇਰੇ ਤੋਂ ਆਪ ਤੋਂ ਨਹੀਂ ਹਾਲੇ ਤੱਕ ਲੰਘਿਆ ਜਾ ਰਿਹਾ ਕਿ ਮੈਂ ਕਰਨਾ ਕੀ ਆ ਹੁਣ।
ਹੂੰ
ਕਿਉਂਕਿ ਨੋ ਡਾਊਟ ਹਰ ਬੰਦਾ ਤਰਸਦਾ ਕਿ ਮੇਰਾ ਬਹੁਤ ਗਾਣਾ ਵੱਡਾ ਸੁਪਰ ਡੁਪਰ ਹਿੱਟ ਹੋਵੇ, ਹੈ ਨਾ, ਹੋਣੇ ਚਾਹੀਦੇ ਸਾਰਿਆਂ ਦੇ, ਚਲੋ ਹੁੰਦੇ ਵੀ ਆ, ਪਰ ਕਈ ਵਾਰੀ ਕੀ ਹੁੰਦਾ ਜਦੋਂ ਤੁਸੀਂ ਸ਼ੁਰੂਆਤ 'ਚ ਪਹਿਲਾ ਸਟੈਪ ਹੀ ਚੱਕਦੇ ਹੋ, ਬਹੁਤ ਵੱਡਾ ਹੋ ਜਾਂਦਾ।
ਹਾਂ।
ਉਸ ਤੋਂ ਬਾਅਦ ਤੁਹਾਨੂੰ ਆਪ ਨੂੰ ਹੀ ਅਕਲ ਨਹੀਂ ਹੁੰਦੀ, ਤੁਹਾਨੂੰ ਕੋਈ ਟੱਕਰਦਾ ਨਹੀਂ ਸਿਆਣਾ ਬੰਦਾ ਜਿਹੜਾ ਤੁਹਾਨੂੰ ਸਲਾਹ ਦੇ ਸਕੇ ਕਿ ਭਾਜੀ ਹੁਣ ਐਂ ਨਹੀਂ, ਆਪਾਂ ਐਂ ਕਰਨਾ।
ਹੂੰ
ਤੁਹਾਨੂੰ ਯੂਜ਼ ਕਰਨ ਵਾਲੇ ਜ਼ਿਆਦਾ ਟੱਕਰਦੇ ਆ।
ਤੁਹਾਡੇ ਨਾਲ ਇਦਾਂ ਹੋਇਆ?
ਮੇਰੇ ਨਾਲ ਇੱਦਾਂ ਦਾ ਬਹੁਤ ਕੁਝ ਹੋਇਆ, ਬੜੇ ਵਾਰ ਡਿੱਗ ਡਿੱਗ ਕੇ ਉੱਠੇ ਆ, ਪਰ ਹਿੰਮਤ ਇਸ ਗੱਲੋਂ ਰੱਖੀ, ਪਰਮਾਤਮਾ ਨੂੰ ਇਹੀ ਗੱਲ ਹਮੇਸ਼ਾ ਕਹੀ ਹੈ ਕਿ ਮੈਨੂੰ ਇਹਦੇ ਤੋਂ ਬਿਨਾਂ ਕੋਈ ਹੋਰ ਕੰਮ ਆਉਂਦਾ ਨਹੀਂ ਯਾਰ, ਮੈਨੂੰ ਘਰੇ ਨਾ ਭੇਜੀ, ਹੈ ਨਾ, ਮੈਨੂੰ ਤੋਰੀ ਰੱਖੀ।
ਆਉਂਦਾ ਨਹੀਂ। ਹਾਂ,
ਤਾਂ ਉਹ ਸੱਚੀ ਗੱਲ ਉਹਨੇ ਤੋਰ ਤਾਂ ਰੱਖਿਆ, ਪਰ ਇਹ ਬਹੁਤ ਵੱਡਾ ਚੈਲੰਜ ਹਾਲੇ ਤੱਕ ਵੀ ਸਾਡੇ ਲਈ ਬਣਿਆ ਪਿਆ ਵੀ ਯਾਰ ਕਦੇ ਤਾਂ ਤੂੰ ਆਵੇਂਗਾ ਤਾਂ ਵੱਡਾ ਗਾਣਾ ਵੀ ਕਦੇ ਕੋਈ ਬਣੂਗਾ ਸਾਡਾ, ਕੋਈ ਹੋ ਆਊਗਾ। I don't know, ਪਰਮਾਤਮਾ ਜਾਣਦਾ ਕਦੋਂ ਆਉਣਾ, ਕਿੱਦਾਂ ਹੋਣਾ। ਗਾਣੇ ਅਸੀਂ ਬਹੁਤ ਕੀਤੇ, ਲੋਕਾਂ ਨੇ ਸੁਣੇ ਵੀ ਹੈ ਕਿ ਮੇਰਾ ਇਕੱਲਾ ਇਕੱਲਾ ਗਾਣਾ ਹੋਰ ਵੀ ਲੋਕਾਂ ਦੀ ਜ਼ੁਬਾਨ 'ਤੇ ਹੈਗਾ, ਜਿੱਦਾਂ ਹੱਸਣਾ ਸਿੱਖਦੀ ਸੀਗਾ, ਆਪਾਂ ਉਦੋਂ ਹੀ ਕੀਤਾ ਸੀ, ਹੈ ਨਾ, ਅਹਿਸਾਸ ਸੀਗਾ, ਜਾਂ ਮੈਂ ਕੀਤਾ ਸੀ ਵੀ ਰੱਬਾ ਉਹਨਾਂ ਨੂੰ ਮਿਲਾਇਆ ਕਰਨਾ ਤੋਂ ਜਿਹਨੇ ਮੇਰੇ ਸੁਰਮੇ ਦਾ ਬਣਿਆ ਮਜ਼ਾਕ ਜ਼ਾਲਮਾ, ਹੁਣ ਅਸੀਂ ਕੀਤਾ ਸੀ ਸ਼ੁਕਰ ਹੈ ਅੱਲਾ ਦਾ ਅਸੀਂ ਤੇਰੇ ਵਰਗੇ ਨਹੀਂ, ਹੈ ਨਾ।
ਅਹਿਸਾਸ, ਹਾਂਜੀ,
ਤਾਂ ਉਹ ਗਾਣੇ ਨੋ ਡਾਊਟ ਲੋਕਾਂ ਤੱਕ ਪਹੁੰਚੇ ਆ, ਲੋਕਾਂ ਨੇ ਸੁਣੇ ਵੀ ਆ, ਪਰ ਜਦੋਂ ਕਦੇ ਤਾਂ ਤੂੰ ਆਵੇਂ ਦੀ ਗੱਲ ਨਹੀਂ, ਫਿਰ ਸਾਰੇ ਛੋਟੇ ਲੱਗਦੇ ਆ, ਇਹ ਮਸਲਾ ਆ।
ਛੋਟੇ ਲੱਗਦੇ ਆ, ਹੈ ਨਾ। ਇਹ ਹਾਈ ਹੋਪਸ ਹਰ ਇੱਕ ਪ੍ਰੋਜੈਕਟ ਦੇ ਨਾਲ ਰੱਖਣੀਆਂ ਜ਼ਰੂਰੀ ਹੈ, ਚਾਹੀਦੀ ਵੀ ਹੈ, ਹੈ ਨਾ। ਬਟ ਕਈ ਵਾਰ ਇਹ ਹੁੰਦਾ ਕਿ ਬੰਦਾ ਸੋਚਦਾ ਹੁੰਦਾ ਯਾਰ ਕਿ ਜਿਸ ਹਿਸਾਬ ਨਾਲ ਮੈਂ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਜਾਂ ਜੋ ਮੈਂ ਉਮੀਦਾਂ ਲੈ ਕੇ ਆਇਆ ਸੀਗਾ, ਕਈ ਵਾਰ ਪਤਾ ਨਹੀਂ, ਜਿੱਦਾਂ ਤੁਸੀਂ ਕਿਹਾ ਕਿ ਕੁਝ ਲੋਕ ਇਦਾਂ ਦੇ ਮਿਲ ਜਾਂਦੇ ਆ, ਹੈ ਨਾ, ਕਿ ਬਹੁਤ ਵਾਰ ਡਿੱਗਣਾ ਪੈਂਦਾ ਫਿਰ ਉੱਠਣਾ ਪੈਂਦਾ, ਹੈ ਨਾ, ਤੇ ਉਹ ਚੀਜ਼ਾਂ ਕਈ ਵਾਰ ਲੱਗਦਾ ਕਿ ਹਾਂ ਸ਼ਾਇਦ ਇਹ ਇੱਕ ਇੱਕ ਹਿਸਾਬ ਦਾ ਇੱਕ ਰੱਬ ਵੱਲੋਂ ਕੋਈ ਟੈਸਟ ਲਿੱਤਾ ਜਾ ਰਿਹਾ ਹੈ ਕਿ ਹਾਂ ਥੋੜਾ ਟਾਈਮ ਅਜੇ ਹੋਰ ਰੁਕੋ।
ਜੀ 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 ਬਿਲ ਬਿਲਕੁਲ ਖਬਰੇ ਹੈ ਨਾ ਕਿ ਮਤਲਬ ਕਿਉਂਕਿ ਆਹ ਗਾਣਾ ਕਰਨ ਤੋਂ ਪਹਿਲਾਂ ਹਾਲਾਤ ਬਾਹਲੇ ਮੰਦੇ ਜਿਹੇ ਹੋ ਗਏ ਸੀਗੇ।
ਹੂੰ ਹੂੰ
ਮੰਦੇ ਜਿਹੇ ਇਨ ਦਾ ਸੈਂਸ ਕਿ ਠੀਕ ਆ, ਆਪਾਂ ਇਹ ਨਹੀਂ ਕਹਿੰਦੇ ਕਿ ਭੁੱਖੇ ਮਰ ਰਹੇ ਸੀ, ਸੁੱਖ ਨਾਲ ਸਾਡੇ ਮਾਂ ਪਿਓ ਨੇ ਇੰਨਾ ਕੁ ਸਾਡੇ ਲਈ ਕੀਤਾ ਕਿ ਉਹਨਾਂ ਨੇ, ਹੈ ਨਾ, ਜੋ ਮੈਂ ਸੋਚਿਆ, ਜੋ ਮੇਰੇ ਸੋਚ ਸੋਚਦੇ ਹੀ ਮੈਨੂੰ ਲੈ ਕੇ ਦਿੱਤਾ ਅੱਜ ਤੱਕ, ਹੈ ਨਾ। ਪਰ ਮੈਂ ਕਹਾਂ ਇੰਨੇ ਜ਼ਿਆਦਾ ਵੈਲ ਆਫ ਵੀ ਨਹੀਂ ਸੀ ਵੀ ਖਬਰੇ ਆਪਾਂ ਗੱਡੀਆਂ ਕਾਰਾਂ ਵਾਲੇ ਜ਼ਮੀਨਾਂ ਵਾਲੇ ਹੈਗੇ ਆ ਵੀ ਪਤਾ ਨਹੀਂ ਵੀ ਸਾਨੂੰ ਤਾਂ ਫਰਕ ਹੀ ਨਹੀਂ ਸੀ ਪੈਣਾ ਵੀ ਕੋਈ ਚੱਕਰ ਨਹੀਂ ਤੁਰੇ ਫਿਰਾਂਗੇ। ਅਸੀਂ ਬਿਲਕੁਲ, ਮੈਂ ਮੈਂ ਆਪਣੀ ਜੇ ਪਰਸਨਲੀ ਗੱਲ ਕਰਾਂ, Kadetaantuaavenga ਬਣਾਉਣ ਤੋਂ ਪਹਿਲਾਂ ਮੈਂ ਮਤਲਬ ਸੱਚੀ ਮੈਨੂੰ ਐਂ ਲੱਗਦਾ ਕਿ ਯਾਰ, ਐਂ ਲੱਗਦਾ ਹੁੰਦਾ ਸੀਗਾ ਕਿ ਯਾਰ ਹੁਣ ਤਾਂ ਘਰ ਹੀ ਮੁੜਨਾ ਪੈਣਾ, ਮਨਾ ਕੋਈ ਹੋਰ ਕੰਮ ਵੇਖੀਏ, ਹੈ ਨਾ।
ਓ
ਘਰਦਿਆਂ ਨੇ ਵੀ ਕਹਿ ਦਿੱਤਾ ਇੱਕ ਦੋ ਵਾਰੀ ਵੀ ਯਾਰ ਤੂੰ ਵੀ ਦੇਖ ਲੈ ਪੁੱਤ, ਫੇਰ ਕਰ ਲਈ, ਵੀ ਤੂੰ ਕੋਈ ਨੌਕਰੀ ਲੈ ਲੈ ਜਾਂ ਕੋਈ ਆਪਾਂ ਜਾਂ ਕੋਈ ਕੰਮਕਾਰ ਹੋਰ ਕਰ ਲੈਂਦੇ, ਹਨਾ। ਤੇ ਆਹ ਗਾਣਾ ਜਦੋਂ ਅਸੀਂ ਬਣਾਇਆ, ਜਦੋਂ ਮੈਨੂੰ ਮਿਊਜ਼ਿਕ ਵਾਲੇ ਮੁੰਡੇ ਨੇ ਕਿਹਾ, ਟਰਬਨ ਬੀਟਸ ਤੋਂ ਰਾਜੇ ਨੇ, ਕਿ ਭਾਜੀ ਜੇ ਨਾ ਹਿੱਟ ਹੋਇਆ ਤੇ ਮੈਂ ਕੰਮ ਛੱਡ ਦੂੰਗਾ, ਹਨਾ।
ਚੱਲੂਗਾ, ਕੰਮ ਛੱਡ ਦੂੰਗਾ, ਤੇਰਾ ਵੀ ਛਡਾਊਂਗਾ।
ਮੈਂ ਕਿਹਾ ਮੈਂ ਤੇ ਛੱਡਣਾ ਹੀ ਛੱਡਣਾ ਕਾਕਾ, ਤੇਰਾ ਵੀ ਛਡਾ ਕੇ ਜਾਊਂਗਾ। ਪਰ ਸੱਚੀ ਉਹ ਪਤਾ ਨਹੀਂ ਕਿਹੜੇ ਵੇਲੇ ਉਹਦੀ ਜ਼ੁਬਾਨ 'ਚੋਂ ਇਹ ਗੱਲ ਨਿਕਲੀ, ਕਿਉਂ ਉਹਨੂੰ ਇਹ ਗੱਲ ਆਈ ਇੱਕਦਮ, ਹਨਾ, ਉਹਨੇ ਕਿਉਂ ਕੀਤੀ, ਤੇ ਉਹਦਾ ਰਿਜ਼ਲਟ ਫਿਰ ਸਾਰਿਆਂ ਦੇ ਸਾਹਮਣੇ ਹੋਇਆ। ਫਿਰ ਉਸ ਤੋਂ ਬਾਅਦ ਨਹੀਂ ਪਿੱਛੇ ਮੁੜ ਕੇ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।